ਸਤਿ ਸ੍ਰੀ ਅਕਾਲ ਜੀ, ਮੈਂ Gurpreet Singh Dabrikhana। ਇੱਕ ਹੀ ਖੇਤ 'ਚ ਤਿੰਨ ਵੱਖ-ਵੱਖ ਤਰੀਕਿਆਂ ਨਾਲ ਲਾ ਕੇ ਪਾਲੇ ਗਏ ਝੋਨੇ ਦੇ ਤਿੰਨ ਪਲਾਟ ਤੁਹਾਨੂੰ ਦਿਖਾਉਣ ਲੱਗੇ ਆ। ਤਿੰਨਾਂ 'ਚ ਫਰਕ ਦੇਖ ਕੇ ਤੁਸੀਂ ਆਪ ਫੈਸਲਾ ਕਰਨਾ ਕਿ ਤੁਸੀਂ ਅੱਗੇ ਤੋਂ ਕਿਹੜੇ ਰਾਹ ਚੱਲਣਾ। ਸੋ ਪਹਿਲਾ ਪਲਾਟ Dr. Daler Singh ਦੁਆਰਾ ਪ੍ਰਚਲਿਤ ਕੀਤੀ ਗਈ sukka kaddu ਵਿਧੀ ਦੇ ਤਹਿਤ ਲਾਇਆ ਗਿਆ। ਇਸ ਪਲਾਟ ਦੇ ਵਿੱਚ ਪਹਿਲੇ ਕੁਝ ਦਿਨ ਲਗਾਤਾਰ ਪਾਣੀ ਰੱਖਣ ਤੋਂ ਬਾਅਦ ਹਫ਼ਤੇ-ਹਫ਼ਤੇ ਦੇ ਫਰਕ ਨਾਲ ਝੋਨੇ ਨੂੰ ਪਾਣੀ ਦਿੱਤਾ ਗਿਆ ਤੇ ਝੋਨੇ ਦੀ ਰੰਗ ਵੰਨ ਡੁੱਸ ਤੁਸੀਂ ਦੇਖ ਕੇ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਇਹ ਪਲਾਟ ਨਸਾਰੇ ਪੱਖੋਂ ਪਹਿਲੇ ਨੰਬਰ ਤੇ ਚੱਲ ਰਿਹਾ। ਇਹਦੇ ਸਾਹਮਣੇ ਵਾਲਾ ਜਿਹੜਾ ਪਲਾਟ ਆ, ਉਹ ਦੋ ਹਿੱਸਿਆਂ 'ਚ ਵੰਡਿਆ ਹੋਇਆ ਤੇ ਇਸ ਪਲਾਟ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਕੀਤੀ ਗਈ ਹੈ। 18 ਮਈ ਨੂੰ ਇੱਥੇ ਸਿੱਧੀ ਬਿਜਾਈ ਕੀਤੀ ਗਈ ਹੈ ਦੋਨਾਂ ਹਿੱਸਿਆਂ ਦੇ ਵਿੱਚ, ਇੱਧਰ ਵੀ ਤੇ ਇੱਧਰ ਵੀ। ਹੁਣ ਤੁਸੀਂ ਦੇਖ ਰਹੇ ਹੋ ਕਿ ਇੱਕ ਹੀ ਵੈਰਾਈਟੀ ਦਾ jhona ਸਾਰੇ ਪਲਾਟਾਂ 'ਚ ਪੂਸਾ 44। ਸਿੱਧੀ ਬਿਜਾਈ ਵਾਲਾ ਜਿਹੜਾ ਆਹ ਪਲਾਟ ਹੈ, ਇਹ ਨਸਾਰੇ ਪੱਖੋਂ ਦੂਜੇ ਨੰਬਰ ਤੇ ਚੱਲ ਰਿਹਾ ਤੇ ਆਹ ਪਲਾਟ ਨਸਾਰੇ ਪੱਖੋਂ ਤੀਜੇ ਨੰਬਰ ਤੇ ਚੱਲ ਰਿਹਾ ਸੁੱਕੇ ਕੱਦੂ ਵਾਲੇ ਪਲਾਟ ਦੇ ਮੁਕਾਬਲੇ। ਹੁਣ ਵਜ੍ਹਾ ਕੀ ਆ, ਫਰਕ ਕਿੱਥੇ ਆ? ਇਹਦੇ ਵਿੱਚ ਪਾਣੀ ਜਿਹੜਾ ਹੈਗਾ ਸੁਕਾ ਸੁਕਾ ਕੇ ਲਾਉਣ ਦਾ ਪ੍ਰਬੰਧ ਕੀਤਾ ਗਿਆ ਸੀ। 7ਵੇਂ 8ਵੇਂ 7ਵੇਂ 8ਵੇਂ ਪਾਣੀ ਲੱਗਿਆ ਤੇ ਉਸੇ ਤਰੀਕ ਉਸੇ ਵੈਰਾਈਟੀ ਦੇ ਇਸ ਪਲਾਟ 'ਚ ਬੀਜੇ ਗਏ ਇਸ ਝੋਨੇ ਨੂੰ ਲਗਾਤਾਰ ਪਾਣੀ ਦੇ ਕੇ ਪਾਲਿਆ ਗਿਆ। ਜਿਹਨੂੰ ਲਗਾਤਾਰ ਪਾਣੀ ਦਿੱਤਾ ਜਾਂਦਾ ਰਿਹਾ, ਉਹ ਪਲਾਟ ਤੀਜੇ ਨੰਬਰ ਤੇ ਚੱਲ ਰਿਹਾ ਨਸਾਰੇ ਪੱਖੋਂ। ਇਹਦਾ ਮਤਲਬ ਹੈ ਕਿ ਜਦੋਂ ਅਸੀਂ ਝੋਨੇ 'ਚ ਲਗਾਤਾਰ ਪਾਣੀ ਰੱਖਦੇ ਹਾਂ ਤਾਂ ਉਹਦਾ ਸਾਨੂੰ ਹੀ ਨੁਕਸਾਨ ਹੁੰਦਾ। ਇੱਕ ਤਾਂ ਝੋਨੇ ਦਾ ਨਸਾਰਾ ਲੇਟ ਹੋ ਜਾਂਦਾ ਤੇ ਉਹਦੇ ਚੱਲਦਿਆਂ ਸਾਡਾ ਜਿਹੜਾ ਹੈਗਾ ਖੇਤ ਵੀ ਲੇਟ ਖਾਲੀ ਹੁੰਦਾ। ਸੋ ਪਹਿਲਾ ਫਰਕ ਤਾਂ ਇਹ ਤੁਸੀਂ ਦੇਖ ਲਓ, ਸੁੱਕੇ ਕੱਦੂ ਵਾਲਾ ਪਲਾਟ ਸਭ ਤੋਂ ਪਹਿਲਾਂ ਵੱਢਿਆ ਜਾਊਗਾ jhona, ਉਦੋਂ ਬਾਅਦ ਸਿੱਧੀ ਬਿਜਾਈ 'ਚ ਜਿਹਨੂੰ ਸੁਕਾ ਸੁਕਾ ਕੇ ਪਾਣੀ ਲਾਇਆ ਗਿਆ ਉਸ ਤੋਂ ਬਾਅਦ ਵੱਢਿਆ ਜਾਊਗਾ ਤੇ ਅਖੀਰ ਤੇ ਉਹ ਪਲਾਟ ਵੱਢਿਆ ਜਾਊਗਾ ਜਿਹੜਾ ਉਸੇ ਤਰੀਕ ਨੂੰ ਸਿੱਧੀ ਬਿਜਾਈ ਤਹਿਤ ਬੀਜਿਆ ਗਿਆ ਜਿਸ ਤਰੀਕ ਨੂੰ ਪਹਿਲਾ ਪਲਾਟ ਸਿੱਧੀ ਬਿਜਾਈ ਤਹਿਤ ਬੀਜਿਆ ਗਿਆ। ਇਹਨੂੰ ਲਗਾਤਾਰ ਪਾਣੀ ਰੱਖਿਆ ਗਿਆ, ਪਰ ਇਹ ਸਭ ਤੋਂ ਲੇਟ ਵੱਢਿਆ ਜਾਊਗਾ, ਯਾਨੀ ਕਿ ਇਸ ਖੇਤ 'ਚ ਕਣਕ ਦੀ ਬਿਜਾਈ ਲੇਟ ਹੋਊਗੀ। ਹੁਣ ਇਹ ਆ ਗਿਆ ਜੀ ਆਪਣਾ ਸੁੱਕੇ ਕੱਦੂ ਵਾਲਾ, ਇਹਦਾ ਨਸਾਰਾ ਦੇਖੋ ਪੂਰਾ ਜ਼ਬਰਦਸਤ ਹੈ। ਤੇ ਇਹਦੇ ਸਾਹਮਣੇ ਆਹ ਜਿਹੜਾ ਹੈਗਾ ਪਲਾਟ ਆਪਣਾ, ਇਹ ਹੈਗਾ ਜੀ ਨਾਰਮਲ ਕੱਦੂ ਵਾਲਾ, ਯਾਨੀ ਕਿ ਇਹਦੇ ਵਿੱਚ ਪਾਣੀ ਛੱਡ ਕੇ ਕੱਦੂ ਕੀਤਾ ਗਿਆ ਤੇ ਇਸ ਪਲਾਟ ਦਾ ਜਿਹੜਾ ਨਸਾਰਾ ਉਹ ਸੁੱਕੇ ਕੱਦੂ ਵਾਲੇ ਦੇ ਮੁਕਾਬਲੇ ਸਿੱਧੀ ਬਿਜਾਈ ਵਾਲਾ ਜਿਹੜਾ ਸੁਕਾ ਸੁਕਾ ਕੇ ਪਾਣੀ ਲਾ ਕੇ ਪਾਲਿਆ ਗਿਆ jhona, ਉਹਦੇ ਬਰਾਬਰ ਚੱਲ ਰਿਹਾ। ਜਾਣੀ ਕਿ ਕੱਦੂ ਵਾਲਾ ਤੇ ਸੁਕਾ ਸੁਕਾ ਕੇ ਪਾਣੀ ਲਾ ਕੇ ਪਾਲਿਆ ਗਿਆ ਸਿੱਧੀ ਬਿਜਾਈ ਵਾਲਾ jhona ਜਿਹੜਾ ਹੈਗਾ ਉਹ ਬਰਾਬਰ ਚੱਲ ਰਹੇ ਆ, ਤੇ ਸੁੱਕੇ ਕੱਦੂ ਤਹਿਤ ਪਾਲਿਆ ਗਿਆ jhona ਜਿਹੜਾ ਹੈਗਾ ਉਹ ਪਹਿਲੇ ਨੰਬਰ ਤੇ ਚੱਲ ਰਿਹਾ। ਸੋ ਇਸ ਸਬੰਧ ਦੇ ਵਿੱਚ ਥੋੜੀ ਜਿਹੀ ਹੋਰ ਡਿਟੇਲ ਦੇ ਵਿੱਚ ਜਾਣਕਾਰੀ ਆਪਾਂ ਇਸ ਖੇਤ ਦੇ ਮਾਲਕ ਕਹਿ ਲਓ, ਸੇਵਕ ਕਹਿ ਲਓ, ਬਾਈ ਸੁਖਰਾਜ ਸਿੰਘ ਭੁੱਲਰ ਹੋਣਾ ਤੋਂ ਲਵਾਂਗੇ। ਸੋ ਗੱਲ ਕਰਦੇ ਹਾਂ ਬਾਈ ਸੁਖਰਾਜ ਭੁੱਲਰ ਹੋਣਾ ਨਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸੋ ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਪਿੰਡ ਘਣੀਏ ਵਾਲਾ, ਜ਼ਿਲ੍ਹਾ ਫਰੀਦਕੋਟ ਵਿਖੇ ਰਹਿੰਦਿਆਂ ਤੁਹਾਡੇ ਦਿਮਾਗ 'ਚ ਇਹ ਗੱਲ ਕਿੱਦਾਂ ਆਈ ਕਿ ਭਾਈ ਆਪਾਂ ਤਿੰਨ ਤਰੀਕਿਆਂ ਦੇ ਨਾਲ jhona ਲਾ ਕੇ ਉਹਦਾ ਫਰਕ ਵੇਖਣਾ?
ਹਾਂਜੀ, ਆਪਾਂ ਬਾਈ 2019 ਤੋਂ Dr. Daler Singh ਜੀ ਨਾਲ ਜੁੜੇ ਸੀਗੇ। ਉਹਨਾਂ ਨੇ ਸਾਨੂੰ ਇਸ ਚੀਜ਼ ਬਾਰੇ, ਸੁੱਕੇ ਕੱਦੂ ਬਾਰੇ ਅਵੇਅਰਨੈਸ ਕੀਤੀ ਸੀ ਪਹਿਲਾਂ ਤਾਂ, ਤੇ ਨਾਲ ਜਿਹੜਾ ਆਪਾਂ ਸਿੱਧੀ ਬਿਜਾਈ ਕੀਤੀ ਹੈ DSR ਵਿਧੀ ਨਾਲ,
ਜੀ। ਜੀ,
ਉਹਦੇ ਤੇ ਫਿਰ ਇਸ ਵਾਰ ਸੋਚਿਆ ਸੀ ਤਜਰਬਾ ਕਰਕੇ ਦੇਖੀਏ, ਪਾਣੀ ਘੱਟ ਲਾ ਕੇ ਤੇ ਵੱਧ ਲਾ ਕੇ, ਦੋ ਪਲਾਟਾਂ ਜਿਵੇਂ ਤੁਸੀਂ ਦੇਖਿਆ ਹੁਣ ਆਪਣੇ, ਉਹਦਾ ਫਰਕ ਵੀ ਤੁਸੀਂ ਦੇਖਿਆ ਹੋਣਾ, ਬਹੁਤ ਵਧੀਆ ਰਿਜ਼ਲਟ ਆ।
ਜੀ, ਜੀ। ਤਾਂ ਹੁਣ ਮੈਂ ਤੁਹਾਡੇ ਖੇਤ ਦਾ ਦੌਰਾ ਕੀਤਾ, ਮੈਂ ਇੱਥੇ ਤਿੰਨ ਤਰ੍ਹਾਂ ਨਾਲ ਲੱਗਿਆ ਹੋਇਆ jhona ਵੇਖਿਆ, ਇੱਕ sukka kaddu ਵਿਧੀ ਨਾਲ, ਇੱਕ ਨਾਰਮਲ ਕੱਦੂ ਵਿਧੀ ਨਾਲ, ਤੇ ਤੀਸਰਾ ਹੈਗਾ ਸਿੱਧੀ ਬਿਜਾਈ ਵਾਲੇ ਤਰੀਕੇ ਨਾਲ।
ਹਾਂਜੀ, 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 ਹਾਂਜੀ।
ਤਿੰਨਾਂ ਦੇ ਵਿੱਚੋਂ ਜਿਹੜੇ ਸਿੱਧੀ ਬਿਜਾਈ ਵਾਲੇ ਤਰੀਕੇ ਦੇ ਨਾਲ ਆਪਾਂ jhona ਲਾਇਆ, ਉਹਦੇ ਵਿੱਚ ਇੱਕ ਫਰਕ ਹੋਰ ਪਾਇਆ ਆਪਾਂ ਵੀ ਇੱਕ ਪਲਾਟ ਦੇ ਵਿੱਚ ਆਪਾਂ ਪਾਣੀ ਸੁਕਾ ਸੁਕਾ ਕੇ ਲਾਇਆ 7ਵੇਂ 8ਵੇਂ 7ਵੇਂ 8ਵੇਂ, ਤੇ ਦੂਸਰੇ ਪਲਾਟ ਦੇ ਵਿੱਚ ਆਪਾਂ ਪਾਣੀ ਰੈਗੂਲਰ ਰੱਖਿਆ ਜਿਵੇਂ ਨਾਰਮਲ ਲਾਉਨੇ ਆ।
ਹਾਂਜੀ, ਹਾਂਜੀ, ਚਾਰ, ਹਾਂਜੀ ਹਾਂਜੀ, ਖੜਾ ਰੱਖਿਆ, ਖੜਾ ਰੱਖਿਆ। ਹਾਂਜੀ ਹਾਂਜੀ।
ਠੀਕ ਹੈ, ਤਾਂ ਇਹਦੇ ਪਿੱਛੇ ਵਜ੍ਹਾ ਕੀ ਸੀ ਤੇ ਇਹਦਾ ਰਿਜ਼ਲਟ ਕੀ ਨਿਕਲਿਆ?
ਇਹਦਾ ਰਿਜ਼ਲਟ ਤਾਂ ਤੁਸੀਂ ਦੇਖ ਲਿਆ ਬਾਈ ਜੀ, ਤੇ ਵਜ੍ਹਾ ਹੈਗੀ ਸੀ ਤਜਰਬਾ ਕਰਨਾ ਇੱਕ।
ਜੀ ਜੀ।
ਕੋਈ Dr. Daler Singh ਜੀ ਨੇ ਦੱਸਿਆ ਵੀ ਪਾਣੀ ਘੱਟ ਲਾਓ ਤੁਸੀਂ, ਤੇ ਜਿਹੜਾ ਆਪਾਂ ਹੁਣ ਦੇਖਦੇ ਹਾਂ ਲੋਕ ਜ਼ਿਆਦਾ ਪਾਣੀ ਖੜਾ ਰੱਖਦੇ ਆ, ਅਸੀਂ ਵੀ ਰੱਖਦੇ ਰਹੇ ਪਹਿਲਾਂ, ਕਿਉਂਕਿ ਉਦੋਂ ਇੰਨਾ ਪਤਾ ਨਹੀਂ ਸੀਗਾ, ਜਿਵੇਂ ਕਹਿੰਦੇ ਸੀਗੇ ਲੋਕ ਵੀ ਪਾਣੀ ਆਸੇ-ਪਾਸੇ ਦੇਖ ਕੇ ਪਾਣੀ ਖੜਾ ਰੱਖਣਾ ਵਿੱਚ, ਵੀ jhona ਪਾਣੀ ਜਾਨਵਰ ਹੈ, ਮੱਛੀ ਵਰਗਾ ਕਹਿ ਦਿੰਦੇ ਸੀਗੇ, ਤੇ ਉਸ ਵਿਧੀ ਨਾਲ ਪਹਿਲਾਂ ਚੱਲਦੇ ਰਹੇ।
ਹੂੰ ਜੀ, ਹੂੰ ਜੀ ਜੀ, ਹੂੰ ਹੂੰ। ਤਾਂ ਇੱਥੋਂ ਕਿੱਡਾ ਵੱਡਾ ਇੱਕ ਫਰਕ, ਇੱਕ ਭੁਲੇਖਾ ਦੂਰ ਹੋ ਗਿਆ ਇਸ ਤਜਰਬੇ ਦੇ ਨਾਲ, ਵੀ ਜਦੋਂ ਆਪਾਂ ਇੱਕ ਹੀ ਤਰੀਕੇ ਨਾਲ ਇੱਕ ਹੀ ਤਰੀਕ ਨੂੰ ਇੱਕ ਹੀ ਵੈਰਾਈਟੀ ਦਾ ਜਿਹੜਾ jhona ਬੀਜਿਆ ਹੋਇਆ, ਉਹਨੂੰ ਆਪਾਂ ਇੱਕ ਪਲਾਟ ਨੂੰ 7ਵੇਂ 8ਵੇਂ ਦਿਨ ਪਾਣੀ ਲਾ ਰਹੇ ਹਾਂ, ਇੱਕ ਨੂੰ ਤੀਜੇ ਦਿਨ ਪਾਣੀ ਲਾ ਰਹੇ ਹਾਂ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਹਾਂਜੀ ਹਾਂਜੀ
ਤਾਂ ਜਿਹੜਾ ਪਹਿਲਾ ਪਲਾਟ ਹੈ ਉਹ ਨਸਾਰਾ ਜਿਹੜਾ ਹੈਗਾ ਉਹਦਾ 50% ਵਾਂਗੂ ਹੋ ਗਿਆ, ਤੇ ਜਿਹੜਾ ਦੂਜਾ ਪਲਾਟ ਹੈ ਜਿਹਨੂੰ ਲਗਾਤਾਰ ਪਾਣੀ ਲੱਗ ਰਿਹਾ, ਉਹਦਾ ਨਸਾਰਾ ਹਜੇ ਸ਼ੁਰੂ ਹੋਇਆ।
ਹਾਂਜੀ। ਹਾਂਜੀ, ਸ਼ੁਰੂ ਹੋਇਆ ਜੀ।
ਤਾਂ ਮਤਲਬ ਕਿ ਜਦੋਂ ਅਸੀਂ ਲਗਾਤਾਰ ਪਾਣੀ ਰੱਖਦੇ ਹਾਂ ਤਾਂ ਉਹਦੇ ਨਾਲ jhona ਸਾਡਾ ਲੇਟ ਹੁੰਦਾ, ਤੇ jhona ਲੇਟ ਹੋਊਗਾ ਤਾਂ ਕਣਕ ਵੀ ਲੇਟ ਹੋਊਗੀ।
ਹਾਂਜੀ, ਲੇਟ ਹੁੰਦਾ ਜੀ, ਕਣਕ ਵੀ ਲੇਟ ਹੋਊਗੀ।
ਠੀਕ ਹੈ, ਤਾਂ ਇਹਦੇ ਵਿੱਚ ਬਾਜੀ ਕਿਹੜਾ ਮਾਰ ਗਿਆ jhona ਤਿੰਨਾਂ ਤਰੀਕਿਆਂ ਵਾਲੇ ਚੋਂ?
ਆਪਣੇ ਜੇ ਤਿੰਨਾਂ ਦਾ ਰਿਜ਼ਲਟ ਦੇਖੀਏ, ਚਾਰ ਬਣ ਗਏ ਆਪਣੇ ਮੰਨ ਲਓ।
ਹਾਂਜੀ
ਚਾਰਾਂ ਦਾ ਜੇ ਰਿਜ਼ਲਟ ਵੇਖੀਏ, ਚਾਰਾਂ ਚੋਂ ਮੈਨੂੰ ਸੁੱਕੇ ਕੱਦੂ ਵਾਲਾ ਸਭ ਤੋਂ ਬੈਸਟ ਲੱਗਦਾ।
ਜੀ।
ਇੱਕ ਤਾਂ ਇਹ ਹਰ ਇੱਕ ਬੰਦੇ ਦੇ ਵੱਸ ਦੀ ਖੇਡ ਹੈ, ਕਿਉਂਕਿ ਕਈ ਬੰਦੇ ਆ ਜਿਹੜੇ DSR 'ਚ ਕਾਮਯਾਬ ਨਹੀਂ ਹੋ ਸਕੇ ਸਿੱਧੀ ਬਿਜਾਈ 'ਚ।
ਜੀ, ਨਹੀਂ ਹੋਏ, ਹਾਂ ਸਹੀ ਹੈ
ਮੈਨੂੰ ਸਭ ਤੋਂ ਬੈਸਟ ਲੱਗਦਾ sukka kaddu. ਹਾਂਜੀ, ਇਹ ਚੀਜ਼ ਹੈ ਜੀ।
ਜੀ। ਤਾਂ ਸੁੱਕੇ ਕੱਦੂ ਵਾਲੇ ਦਾ ਨਸਾਰਾ ਪਹਿਲੇ ਨੰਬਰ ਤੇ ਚੱਲ ਰਿਹਾ, ਠੀਕ ਹੈ।
ਹਾਂਜੀ, ਪਹਿਲੇ ਤੇ ਜੀ, ਪਹਿਲੇ।
ਜਿਹੜਾ ਆਪਣਾ ਸਿੱਧੀ ਬਿਜਾਈ ਵਾਲਾ ਸੁਕਾ ਸੁਕਾ ਕੇ ਪਾਣੀ ਲਾ ਕੇ ਪਾਲਿਆ ਗਿਆ ਪਲਾਟ ਹੈ, ਉਹਦਾ ਤੇ ਨਾਰਮਲ ਕੱਦੂ ਵਾਲੇ ਦਾ ਨਸਾਰਾ ਦੂਜੇ ਨੰਬਰ ਤੇ ਚੱਲ ਰਿਹਾ, ਉਹ ਬਰਾਬਰ ਚੱਲ ਰਹੇ ਆ।
ਹਾਂਜੀ ਹਾਂਜੀ, ਹਾਂਜੀ, ਬਰਾਬਰ ਚੱਲ ਰਿਹਾ,
ਤੇ ਜਿਹੜੇ ਸਿੱਧੀ ਬਿਜਾਈ ਵਾਲੇ ਨੂੰ ਲਗਾਤਾਰ ਪਾਣੀ ਰੱਖਿਆ ਗਿਆ ਉਹ ਤੀਜੇ ਨੰਬਰ ਤੇ ਚੱਲ ਰਿਹਾ।
ਉਹ ਲੇਟ ਚੱਲ ਰਿਹਾ, ਤੀਜੇ ਤੇ ਚੱਲ ਰਿਹਾ।
ਤਾਂ ਇਹਦਾ ਮਤਲਬ ਹੈ ਕਿ ਹੁਣ ਤੱਕ ਜਿਹੜਾ ਨਾਰਮਲ ਕੱਦੂ ਵਿਧੀ ਵਾਲਾ jhona ਚੱਲਦਾ ਆ ਰਿਹਾ ਸੀ ਤੇ ਨਾਰਮਲ ਸਿੱਧੀ ਬਿਜਾਈ ਵਾਲਾ jhona ਚੱਲਦਾ ਆ ਰਿਹਾ ਸੀ, ਉਹਦੇ ਲੇਟ ਨਸਾਰੇ ਅਤੇ ਲੇਟ ਵਢਾਈ ਪਿੱਛੇ ਸਭ ਤੋਂ ਵੱਡਾ ਕਾਰਨ ਨਿਕਲ ਕੇ ਕੀ ਆਇਆ?
ਹਾਂਜੀ ਹਾਂਜੀ, ਹਾਂਜੀ,
ਲਗਾਤਾਰ ਪਾਣੀ,
ਪਾਣੀ ਦੀ ਬਰਬਾਦੀ ਕਹਿ ਲਈਏ ਆਪਾਂ ਜੀ।
ਪਾਣੀ ਦੀ ਬਰਬਾਦੀ ਤੇ ਲਗਾਤਾਰ ਪਾਣੀ।
ਹਾਂਜੀ
ਨਾਲੇ ਤਾਂ ਅਸੀਂ ਪਾਣੀ ਬਰਬਾਦ ਕੀਤਾ, ਨਾਲੇ ਆਪਣਾ ਜਿਹੜਾ ਹੈਗਾ ਫਸਲ ਲੇਟ ਵੱਢਣੀ ਉਹਦੇ ਕਰਕੇ ਹੋਈ, ਤੇ ਅੱਗੇ ਜਾ ਕੇ ਉਹਦੇ ਕਰਕੇ ਕਣਕ ਲੇਟ ਹੋ ਗਈ।
ਹਾਂਜੀ, ਲੇਟ ਜੀ। ਹਾਂਜੀ, ਲੇਟ ਹੋ ਗਈ,
ਨਾਲੇ ਅਸੀਂ ਝੋਨੇ 'ਚ ਘਾਟਾ ਖਾਧਾ, ਨਾਲੇ ਕਣਕ 'ਚ ਘਾਟਾ ਖਾਧਾ, ਤੇ ਜਿਹੜਾ ਪਾਣੀ ਹੈ ਉਹਦੀ ਤਾਂ ਕੀਮਤ ਹੀ ਕੋਈ ਨਹੀਂ, ਜਿਹੜਾ ਉਹਦਾ ਘਾਟਾ ਉਹਦਾ ਤਾਂ ਤੁਸੀਂ ਮੁੱਲ ਹੀ ਨਹੀਂ ਤਾਰ ਸਕਦੇ।
ਨਾਲੇ ਕਣਕ ਕੀਮਤੀ। ਹਾਂਜੀ,
ਸੋ ਬਾਈ ਜੀ, ਹੁਣ ਗੱਲ ਆ ਜਾਂਦੀ ਹੈ ਕਿ ਤੁਸੀਂ ਇਹ ਐਕਸਪੈਰੀਮੈਂਟ ਆਪਦੇ ਖੇਤ 'ਚ ਕੀਤਾ, ਠੀਕ ਹੈ, ਇਹਦਾ ਡਿਫਰੈਂਸ, ਇਹਦਾ ਫਰਕ ਮਤਲਬ ਵਿਜ਼ੀਬਲੀ ਸਾਡੇ ਸਾਹਮਣੇ ਆ, ਅੰਨੇ ਨੂੰ ਵੀ ਦਿਖਦਾ ਪਿਆ ਵੀ ਸੁੱਕੇ ਕੱਦੂ ਵਾਲਾ ਜਿਹੜਾ jhona ਉਹ ਪਹਿਲੇ ਨੰਬਰ ਤੇ ਚੱਲਦਾ ਪਿਆ ਨਸਾਰੇ ਪੱਖੋਂ, ਤੇ ਪਹਿਲੇ ਨੰਬਰ ਤੇ ਚੱਲਦਾ ਪਿਆ ਨਸਾਰੇ ਪੱਖੋਂ, ਤਾਂ ਇਹਦਾ ਮਤਲਬ ਸਭ ਤੋਂ ਪਹਿਲਾਂ ਇਹੀ ਵੱਢਿਆ ਜਾਊ।
ਕੀਤਾ ਜੀ। ਹਾਂਜੀ, ਅੰਨੇ ਨੂੰ ਵੀ ਪਹਿਲੇ ਨੰਬਰ ਤੇ ਆ। ਹਾਂਜੀ, ਇਹੀ ਵੱਢਿਆ ਜਾਊਗਾ।
ਦੂਜੇ ਨੰਬਰ ਤੇ ਗਿੱਲੇ ਕੱਦੂ ਵਾਲਾ ਤੇ ਉਹ ਸੁਕਾ ਸੁਕਾ ਕੇ ਸਿੱਧੀ ਬਿਜਾਈ ਵਾਲਾ, ਤੇ ਤੀਜੇ ਨੰਬਰ ਤੇ ਸਭ ਤੋਂ ਲੇਟ ਜਾ ਵੜਿਆ ਸਿੱਧੀ ਬਿਜਾਈ ਵਾਲਾ ਲਗਾਤਾਰ ਪਾਣੀ ਵਾਲਾ।
ਹਾਂਜੀ, ਜਿਹਨੂੰ ਜ਼ਿਆਦਾ ਪਾਣੀ, ਲਗਾਤਾਰ ਪਾਣੀ ਲਾਇਆ।
ਤਾਂ ਹੁਣ ਆਪਾਂ ਸੁੱਕੇ ਕੱਦੂ ਤੇ ਆਈਏ।
ਹਾਂਜੀ,
ਜਿਹੜਾ sukka kaddu ਵਾਲਾ jhona ਹੈ ਉਹਨੂੰ ਪਾਣੀ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਰਿਹਾ ਤੁਹਾਡਾ?
ਸੁੱਕੇ ਕੱਦੂ ਵਾਲਾ ਹੀ ਆਪਾਂ ਬਈ ਪਾਣੀ ਛੱਡਤਾ ਸੀ ਪਹਿਲਾਂ, ਸੁਹਾਗਾ ਮਾਰ ਕੇ ਵਾਹਣ ਬਣਾ ਕੇ, ਤੇ ਉਹਨੂੰ ਜਦੋਂ ਪਾਣੀ ਛੱਡਤਾ ਦੂਸਰੇ ਦਿਨ ਉਹ 'ਚ jhona ਲਾਤਾ।
ਜੀ? jhona ਲਾਤਾ
ਉਹਦੇ 'ਚ ਮੈਂ 3 ਕੁ ਦਿਨ ਪਾਣੀ ਖੜਾ ਰੱਖਿਆ ਜੀ।
ਠੀਕ ਹੈ
ਉਦੋਂ ਬਾਅਦ ਪਾਣੀ ਜੀਰ ਗਿਆ। ਫਿਰ ਮੰਨ ਲਓ ਉਹ 'ਚ ਤਿੰਨਾਂ ਦਿਨਾਂ 'ਚ ਇੱਕ ਤਾਂ ਪਹਿਲਾ ਪਾਣੀ ਲਾਇਆ, ਇੱਕ ਫੇਰ ਲਾਇਆ।
ਜੀ।
ਉਹਦੇ ਨਾਲ ਅਸੀਂ ਜਿਹੜੀ ਨਦੀਨ ਨਾਸ਼ਕ ਪਾਉਣੇ ਆ ਉਹ ਪੈ ਗਈ, ਉਹ ਆਪਦਾ ਅਸਰ ਕਰ ਗਈ।
ਓਕੇ ਜੀ।
3-4 ਦਿਨ ਪਾਣੀ ਦਾ ਖੜਾ ਰਿਹਾ। ਉਸ ਤੋਂ ਬਾਅਦ ਪੰਜਵੇਂ ਦਿਨ ਪਾਣੀ ਲਾਇਆ ਫਿਰ ਮੈਂ।
ਹੂੰ
ਫਿਰ ਜਦੋਂ jhona ਥੋੜ੍ਹਾ ਜਿਹਾ ਛਾਂ ਕਰਨ ਲੱਗ ਗਿਆ, ਫਿਰ ਮੈਂ ਉਹਦਾ ਜਿਹੜਾ ਵਕਫਾ ਵਧਾਉਂਦਾ ਗਿਆ, ਵਧਾਉਂਦਾ।
ਹੂੰ ਤੇ ਹੁਣ 91 ਦਿਨ ਤੇ ਪਾਣੀ ਲੱਗਦਾ ਪਿਆ ਇਹਨੂੰ?
ਹੁਣ ਜੇ ਤਾਂ ਮੰਨ ਲਓ ਨੋਰਮਲ ਟੈਂਪਰੇਚਰ ਰਹਿੰਦਾ, ਜਿਵੇਂ ਕਣੀਆਂ ਨਾ ਪੈਣ, ਮੀਂਹ ਨਾ ਪਵੇ, ਫਿਰ ਮੈਂ 7 ਦਿਨ ਵੀ ਹੋ ਜਾਂਦੇ ਆ, 8 ਵੀ ਹੋ ਜਾਂਦੇ ਆ।
ਜੀ।
ਜਿਵੇਂ ਲਾਈਟ ਆਉਂਦੀ ਆ ਉਸ ਤਰੀਕੇ ਨਾਲ ਕਈ ਵਾਰ 1-2 ਦਿਨ ਇੱਧਰ ਉੱਧਰ ਹੋ ਜਾਂਦਾ।
ਜੀ ਜੀ।
ਤਕਰੀਬਨ
ਤੇ ਜੇ ਠੰਡਾ ਹੋ ਜੇ ਮੌਸਮ
ਫਿਰ ਨਹੀਂ ਲਾਉਂਦੇ ਜੀ, ਫਿਰ 10 ਦਿਨ ਤੇ ਵੀ ਜਾ ਵੜਦੇ, 10-12 ਦਿਨ ਵੀ ਲੰਘ ਜਾਂਦੇ।
ਫਿਰ 10-12 ਦਿਨ ਵੀ ਲੰਘ ਜਾਂਦੇ ਆ। ਤਾਂ ਹੁਣ ਸੁੱਕੇ ਕੱਦੂ ਨੂੰ ਲੈ ਕੇ ਸਭ ਤੋਂ ਵੱਡਾ ਸਵਾਲ ਜਿਹੜਾ ਵੀ ਤੁਹਾਡੀ ਜ਼ਮੀਨ ਦੀ ਤਸੀਰ ਕਿਹੋ ਜਿਹੀ ਹੈ, ਜ਼ਮੀਨ ਕਿਹੋ ਜਿਹੀ ਹੈ ਤੁਹਾਡੀ?
ਹਾਂਜੀ, ਆਪਣੀ ਜ਼ਮੀਨ ਵਧੀਆ ਜੀ, ਕੱਸੀ ਦਾ ਪਾਣੀ ਲੱਗਦਾ ਇੱਥੇ।
ਜੀ।
ਤਕਰੀਬਨ ਸਾਡੇ ਏਰੀਏ 'ਚ ਮੰਨ ਲਓ ਜਾਂ ਪਿੰਡ ਦਾ ਕਹਿ ਲਓ ਏਰੀਆ ਜਿਹੜਾ, ਚੰਗੀ ਜ਼ਮੀਨ 'ਚ ਆ ਜਾਂਦੀ ਹੈ, ਡਾਕਰ ਜ਼ਮੀਨ।
ਡਾਕਰ ਜ਼ਮੀਨ ਆ। ਸੋ ਜਦੋਂ ਤੁਸੀਂ ਇਹਦਾ sukka kaddu ਕੀਤਾ, ਉਹ ਥੋੜਾ ਜਿਹਾ ਤਰੀਕਾ ਦੱਸ।
ਹਾਂਜੀ
ਦੇਖੋ ਜੀ, ਜਿਹੜੀਆਂ ਭਾਰੀਆਂ ਜ਼ਮੀਨਾਂ ਉਹਦੇ 'ਚ sukka kaddu ਹੱਦ ਤੋਂ ਵੱਧ ਕਾਮਯਾਬ ਆ।
ਹਾਂਜੀ ਹਾਂਜੀ।
ਤਾਂ ਉਹਦਾ ਤਰੀਕਾ ਦੱਸ ਦਿਓ ਵੀ ਜ਼ਮੀਨ ਸੁੱਕੇ ਕੱਦੂ ਵਾਲੀ ਕਿਵੇਂ ਤਿਆਰ ਕੀਤੀ ਸੀ।
ਆਪਾਂ ਬਈ ਪਹਿਲਾਂ ਲੇਜ਼ਰ ਲੈਵਲ ਵਿੱਚ ਹਰ ਸਾਲ ਲੋੜ ਨਹੀਂ ਆਪਾਂ ਨੂੰ ਕਰਾਉਣ ਦੀ, ਤੀਜੇ ਚੌਥੇ ਸਾਲ ਕਰਾ ਲਓ।
ਜੀ ਜੀ।
ਜਿਹੜਾ ਸੁਹਾਗਾ ਮਾਰਦੇ ਆਪਾਂ, ਕੱਦੂ ਕਰਦੇ ਹਾਂ, ਉਹਦੇ ਨਾਲ ਵਾਹਣ ਜ਼ਿਆਦਾ ਉੱਚਾ ਨਹੀਂ ਹੁੰਦਾ।
ਜੀ।
ਪਹਿਲਾਂ ਆਪਾਂ ਇਹਨੂੰ ਵਾਹ ਕੇ ਸੱਟਤਾ ਸੀ ਵਾਹਣ ਨੂੰ, ਪਿਆਰ ਛੱਡਤਾ।
ਸੁੱਕਾ ਵਾਹ ਕੇ ਛੱਡਤਾ, ਧੁੱਪਾਂ ਲੱਗਣ ਤੀਆਂ।
ਹਾਂਜੀ, ਧੁੱਪਾਂ ਲੱਗੀਆਂ, ਸੁੱਕਾ ਪੱਟ ਕੇ ਰੱਖਤਾ ਸੀ, ਤਵੀਆਂ ਮਾਰਤੀਆਂ ਦੋ ਵਾਰੀ, ਇੱਕ ਵਾਰੀ ਕਲਟੀਵੇਟਰ।
ਜੀ। ਕਲਟੀਵੇਟਰ।
ਵਾਹਣ ਬਹੁਤ ਸੋਹਣਾ ਭੁਰ ਗਿਆ ਸੀ ਉਦੋਂ, ਮੌਸਮ ਠੀਕ ਸੀ।
ਜੀ।
ਉਸ ਤੋਂ ਬਾਅਦ ਫਿਰ ਜਦੋਂ jhona ਲਾਉਣਾ ਸੀ, ਇੱਕ ਵਾਰੀ ਕਲਟੀਵੇਟਰ ਮਾਰੇ ਮੈਂ, ਜਦੋਂ ਆਪਾਂ sukka kaddu ਕਰਨਾ ਸੀ।
ਜੀ। ਜੀ।
ਫਿਰ ਉਹਦੇ ਉੱਪਰ ਚੰਗਾ ਭਾਰ ਰੱਖ ਕੇ, ਬੋਰੀਆਂ 2-3 ਰੱਖ ਕੇ ਸੁਹਾਗੇ ਦੇ ਉੱਪਰ, ਸੁਹਾਗਾ ਵੀ ਆਪਣੇ ਕੋਲੇ ਭਾਰਾ ਕਾਫੀ, ਜੇ ਹੌਲਾ ਤਾਂ 4 ਰੱਖ ਲਓ, ਨਹੀਂ 3 ਬੋਰੀਆਂ ਤਾਂ ਘੱਟੋ ਘੱਟ ਰੱਖੋ।
ਜੀ। ਜੀ।
2 ਸੁਹਾਗੇ ਮਾਰੇ ਸੀ
ਜੀ, ਐਦਾਂ ਕ੍ਰਾਸ ਵਾਈਜ਼।
ਕ੍ਰਾਸ ਵਾਈਜ਼, ਦੋ ਵਾਰੀ ਸੁਹਾਗੇ ਮਾਰ ਕੇ ਤੇ ਵੱਟਾਂ ਪਾਤੀਆਂ, ਬਾਅਦ ਚ ਪਾਣੀ ਛੱਡ ਕੇ
ਠੀਕ ਹੈ। ਪਾਣੀ ਛੱਡਤਾ ਤੇ ਤੀਜੇ ਦਿਨ ਫਿਰ ਉਹਦੇ 'ਚ jhona ਲਾਉਣ ਗਏ, ਪਾਣੀ ਛੱਡ ਕੇ ਦੁਬਾਰੇ।
ਹਾਂਜੀ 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 ਹਾਂਜੀ।
ਠੀਕ ਹੈ
ਕਿਸੇ 'ਚ ਦੂਜੇ ਦਿਨ ਲੱਗ ਗਿਆ, ਕਿਸੇ 'ਚ ਤੀਜੇ ਦਿਨ।
ਜੀ।
ਇਹਦੇ 'ਚ ਮੈਂ ਸਭ ਨੂੰ
ਉਹ ਜਿਹੜਾ ਪਾਣੀ ਛੱਡ ਕੇ ਇੱਕ ਦਿਨ ਰੁਕਣਾ, ਉਹਦਾ ਮਕਸਦ ਇਹੀ ਹੈ ਨਾ ਵੀ ਵਾਹਣ ਸੈੱਟ ਹੋ ਜੇ, ਵੀ ਡੱਕੇ ਤਰਨ ਨਾ।
ਰੁਕਣਾ, ਸੈੱਟ ਹੋ ਜੇ, ਪਕੜ ਕਰ ਲਵੇ, ਪਕੜ ਲਵੇ।
ਹਾਂ,
ਡੱਕਾ ਜਦੋਂ ਲਾਵਾਂਗੇ ਆਪਾਂ ਉਹ ਡਿੱਗੂਗਾ ਨਹੀਂ। ਉਹਦੇ 'ਚ ਤੁਸੀਂ ਸੁੱਕੇ ਕੱਦੂ 'ਚ ਭਲਾ 15 ਦਿਨ ਦੀ ਪਨੀਰੀ ਲਾ ਦਿਓ, ਤੁਹਾਡਾ ਡੱਕਾ ਨਹੀਂ ਮਰੂਗਾ ਜੀ।
ਡਿੱਗੂਗਾ ਨਹੀਂ ਯਾਰ। ਜੀ। ਡੱਕਾ ਨਹੀਂ ਮਰੂਗਾ।
ਜਿਵੇਂ ਆਪਾਂ ਹੁਣ ਘੱਟੋ ਘੱਟ ਕੱਦੂ 'ਚ 30 ਦਿਨ ਦੀ ਪਨੀਰੀ ਲਾਉਣੇ ਆ, ਉਹਦੇ 'ਚ ਵੀ ਡੱਕੇ ਮਰ ਜਾਂਦੇ ਆ, ਕਿਉਂਕਿ ਪਾਣੀ ਉੱਚਾ ਨਹੀਂ, ਸੁੱਕ ਕੇ ਚੱਲਦਾ।
ਜੀ। ਸੁੱਕ ਕੇ ਚੱਲਦਾ ਨਾਲੇ ਉਹ, ਤੇ ਇਹ ਨਾਲ ਦੀ ਨਾਲ ਚੱਲਦਾ।
ਇਹ ਨਾਲ ਦੀ ਨਾਲ ਜੀ, ਜਿਵੇਂ ਐਂ ਲੱਗਦਾ ਹੁੰਦਾ ਵੀ ਇਹ ਐਂ ਲਾਇਆ ਵਾ ਪਹਿਲਾਂ ਤੋਂ ਹੀ ਹਰਾ, ਉਵੇਂ ਹੀ ਚੱਲ ਪੈਂਦਾ ਹਰਾ ਕਚਾਰ।
ਹਰਾ ਕਚਾਰ ਹੀ। ਅੱਛਾ ਬਾਈ ਜੀ, ਹੁਣ ਸਵਾਲ ਇਹ ਹੈ ਕਿ ਪੰਜਾਬ ਪਿਛਲੇ 40 ਸਾਲਾਂ ਤੋਂ ਕੱਦੂ ਕਰਕੇ, ਨਾਰਮਲ ਗਿੱਲਾ ਕੱਦੂ ਕਰ ਕਰਕੇ jhona ਲਾਉਂਦਾ ਆ ਰਿਹਾ।
ਹਾਂਜੀ, ਲਾਉਂਦਾ ਆ ਰਿਹਾ।
ਉਹਦੇ ਚੱਲਦਿਆਂ ਪੰਜਾਬ ਦੀ ਜਿਹੜੀ ਧਰਤੀ ਆ, ਉਹਦੇ ਧਰਤੀ ਹੇਠਲਾ ਪਾਣੀ ਸਾਰਾ ਖਿੱਚਤਾ ਆਪਾਂ।
ਬਹੁਤ ਜ਼ਿਆਦਾ ਨੁਕਸਾਨ ਕਰ।
ਪੰਜਾਬ ਦਾ ਜਿਹੜਾ ਵੱਡਾ ਹਿੱਸਾ ਉਹ ਡਾਰਕ ਜ਼ੋਨ 'ਚ ਬਦਲ ਗਿਆ।
ਹਾਂਜੀ ਜੀ,
ਜਿਹੜਾ ਆਪਣਾ ਨਾਲ ਲੱਗਦਾ ਜ਼ਿਲ੍ਹਾ ਹੱਦ ਹੀ ਆਪਾਂ, ਤਾਂ ਮੋਗਾ ਜ਼ਿਲ੍ਹਾ ਸਭ ਤੋਂ ਵੱਧ ਏਰੀਆ ਡਾਰਕ ਜ਼ੋਨ 'ਚ ਚਲਾ ਗਿਆ।
ਹਾਂਜੀ, ਹੱਦ ਆ, ਆਪਣਾ ਹੱਦ ਆ ਜਾਂਦੀ ਹੈ, ਡਾਰਕ ਜ਼ੋਨ 'ਚ। ਹਾਂਜੀ
ਤਾਂ ਤੁਹਾਨੂੰ ਕੀ ਲੱਗਦਾ ਵੀ ਜੇ ਹਾਲੇ ਵੀ ਆਪਾਂ ਸੁੱਕੇ ਕੱਦੂ ਵਾਲੀ ਜਿਹੜੀ ਤਕਨੀਕ ਹੈ ਇਹਨੂੰ ਅਪਣਾ ਲਈਏ ਤਾਂ ਡੁੱਲੇ ਬੇਰ ਸਾਂਭੇ ਜਾ ਸਕਦੇ ਆ?
ਹਾਂਜੀ ਹਾਂਜੀ, ਜ਼ਰੂਰ, ਬਹੁਤ ਵੱਡਾ ਫਾਇਦਾ ਹੋਊਗਾ ਜੀ ਇਹ 'ਚ। ਜਿਵੇਂ ਹੁਣ ਪਾਣੀ ਦੀ ਜ਼ਿਆਦਾ ਲਾਈ ਜਾਵਾਂਗੇ ਆਪਾਂ, ਮੰਨ ਲਓ ਪਿੱਛੇ ਅੱਗੇ ਤਾਂ 40 ਸਾਲ ਕਰ ਲਏ, ਹੁਣ ਮੇਰੇ ਹਿਸਾਬ ਨਾਲ 5-10 ਸਾਲ ਹੀ ਰਹਿ ਗਏ ਆਪਣੇ ਕੋਲੇ, ਜੇ ਉਵੇਂ ਚੱਲਾਂਗੇ
ਉਹ ਉਂਝ ਵੀ ਉਹ ਰਿਪੋਰਟ ਆਈ ਵੀ ਆ ਵੀ 35 ਤੱਕ ਮੁਕਾ ਦਿਆਂਗੇ ਜੇ ਐਂ ਚੱਲਦਾ ਰਿਹਾ
ਮੁਕਾ ਦਿਆਂਗੇ ਜੀ। ਤੇ ਜੇ ਆਪਾਂ sukka kaddu ਕਰਨ ਲੱਗ ਜਾਈਏ ਤੇ ਆਪਾਂ ਪਾਣੀ ਨੂੰ ਬਚਾ ਸਕਦੇ ਹਾਂ।
ਜੀ,
ਮੈਨੂੰ ਅਫਸੋਸ ਆ, ਮੈਂ 20 ਸਾਲ ਜਿਹੜੇ ਪਹਿਲਾਂ ਪਾਣੀ ਖਰਾਬ ਕੀਤਾ, ਮੈਨੂੰ ਉਹ ਬੜਾ ਯਾਦ ਆਉਂਦਾ ਵੀ ਬਹੁਤ ਪਾਣੀ ਖਰਾਬ ਕੀਤਾ ਜਦੋਂ ਦਾ ਸ਼ੁਰੂ ਕੀਤਾ sukka kaddu.
ਖਰਾਬ ਕਰ ਲਏ ਜੀ। ਹੂੰ
ਬੜਾ ਪਾਣੀ ਬਚਾ ਸਕਦੇ ਸੀ, ਸਿਰਫ ਇੱਕ ਮੈਂ ਹੀ ਬਚਾ ਸਕਦਾ ਸੀਗਾ, ਤੇ ਜਿਹੜੇ ਹੋਰ ਕਿਸਾਨ ਆ ਉਹ ਤਾਂ ਕਿੰਨਾ ਕਿੰਨਾ ਬਚਾ ਸਕਦੇ।
ਹੂੰ ਕਿੰਨਾ ਬਚਾ ਸਕਦੇ ਸੀ। ਸੋ ਬਾਈ ਜੀ, ਹੁਣ ਇਹ ਜਿਹੜੀ ਗੱਲ ਆ ਵੀ ਦੀਵੇ ਨਾਲ ਦੀਵਾ ਜਗਾਉਣ ਵਾਲੀ ਆ, ਇਸ ਵੀਡੀਓ ਦੇ ਮਾਧਿਅਮ ਨਾਲ ਵੀ ਆਪਾਂ ਦੀਵੇ ਨਾਲ ਦੀਵਾ ਜਗਾਉਣ ਵਾਲੀ ਗੱਲ ਹੀ ਕਰਦੇ ਪਏ ਆ ਵੀ ਹੋ ਸਕਦਾ ਕਿਸੇ ਦੇ ਖਾਨੇ ਗੱਲ ਪੈ ਜੇ ਤੇ ਉਹ ਇਹਨੂੰ ਅਪਣਾ ਲੇ।
ਦੀਵਾ ਜਗਾਉਣਾ ਜਗਾਉਣ ਵਾਲੇ। ਹਾਂਜੀ ਹਾਂਜੀ, ਪੈ ਜੇ ਜੀ, ਅਪਣਾਵੇ,
ਪਰ ਇਸ ਤਰ੍ਹਾਂ ਇਹ ਗੱਲ ਪੂਰੇ ਪੰਜਾਬ ਦੇ ਕਿਸਾਨ ਅਪਣਾ ਲੈਣ, ਇਹ ਪੋਸੀਬਲ ਨਹੀਂ, ਕਿਉਂਕਿ ਜਿੰਨਾ ਚਿਰ ਸਰਕਾਰ ਇਹਦੇ ਮਗਰ ਨਹੀਂ ਖੜਦੀ, ਕਾਨੂੰਨ ਬਣਾ ਕੇ ਨਾਰਮਲ ਕੱਦੂ ਨੂੰ ਬੈਨ ਨਹੀਂ ਕਰਦੀ ਤੇ ਸੁੱਕੇ ਕੱਦੂ ਨੂੰ ਪ੍ਰਮੋਟ ਨਹੀਂ ਕਰਦੀ, ਓਨਾ ਚਿਰ ਮੈਨੂੰ ਨਹੀਂ ਲੱਗਦਾ ਕਿ ਬਹੁ ਗਿਣਤੀ ਕਿਸਾਨ ਇਸ ਤਰ੍ਹਾਂ ਸੁੱਕੇ ਕੱਦੂ ਵਾਲੀ ਤਕਨੀਕ ਨੂੰ ਅਪਣਾਉਣਗੇ।
ਪੋਸੀਬਲ ਜੀ ਜੀ, ਹਾਂ, ਪ੍ਰਮੋਟ ਨਹੀਂ ਕਰਦਾ। ਹਾਂਜੀ ਹਾਂਜੀ ਜੀ।
ਤਾਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ?
ਆਪਾਂ ਸਰਕਾਰ ਨੂੰ ਕਹਿ ਸਕਦੇ ਹਾਂ, ਯੂਨੀਵਰਸਿਟੀ ਨੂੰ ਕਹਿਣਾ ਹੈ ਵੀ ਜਿਹੜਾ ਰਵਾਇਤੀ ਕੱਦੂ ਚੱਲਦਾ ਆਇਆ ਇਹਨੂੰ ਬਿਲਕੁਲ ਹੀ ਬੈਨ ਕਰ ਦੇਣਾ ਚਾਹੀਦਾ ਚੰਗੀਆਂ ਜ਼ਮੀਨਾਂ 'ਚ, ਦਰਮਿਆਨੀਆਂ ਜ਼ਮੀਨਾਂ 'ਚ ਤਾਂ ਚਲੋ ਜੇ ਰੇਤਲਾ ਹੈਗਾ ਕਿਸੇ ਦਾ, ਉਹਨੇ ਤਾਂ ਮਜਬੂਰੀ ਆ, ਉਹਨੇ ਕਰਨਾ ਪਾਣੀ ਖੜਾਉਣ ਦੇ ਮਾਰੇ ਨੇ ਜਾਂ ਕੁਛ।
ਜੀ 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 ਜੀ
ਸਰਕਾਰ ਨੂੰ ਇਹ ਬੇਨਤੀ ਹੈ, ਯੂਨੀਵਰਸਿਟੀ ਦੇ ਡਾਕਟਰਾਂ ਨੂੰ ਇਹ ਬੇਨਤੀ ਹੈ ਵੀ ਇਹ ਜਿਹੜਾ ਰਵਾਇਤੀ ਕੱਦੂ ਹੈ ਇਹਨੂੰ ਪ੍ਰੋਪਰ ਤੌਰ ਤੇ ਬੈਨ ਕਰ ਦੇਣਾ ਚਾਹੀਦਾ।
ਜੀ।
ਆਪਾਂ ਬਹੁਤ ਵੱਡਾ ਜੰਗ ਹੀ ਜਿੱਤ ਲਾਂਗੇ ਇੱਕ ਜੇ ਆਪਾਂ ਇਹ ਕਰ ਲਈਏ ਤਾਂ।
ਦੇਖੋ, ਜਦੋਂ ਗੱਲ ਆ ਜਾਂਦੀ ਆ ਕਿ ਸਾਡੇ ਕੋਲੇ 15 ਕੁ ਸਾਲਾਂ ਦਾ ਪਾਣੀ ਬਚਿਆ ਹੋਇਆ ਧਰਤੀ ਹੇਠ, ਤਾਂ ਇਹ ਤਾਂ ਐਮਰਜੈਂਸੀ ਸਿਚੁਏਸ਼ਨ ਬਣ ਗਈ ਆ।
ਹਾਂਜੀ ਹਾਂਜੀ, ਬਣ ਗਈ
ਤਾਂ ਐਮਰਜੈਂਸੀ ਦੇ ਵਿੱਚ ਜਦੋਂ ਕਰੋ ਜਾਂ ਮਰੋ ਵਾਲੀ ਗੱਲ ਹੋ ਜੇ ਤਾਂ ਉਦੋਂ ਆਪੋ ਆਪਣਾ ਜਿਹੜਾ ਹੰਕਾਰ ਹੈ, ਆਪੋ ਆਪਣੇ ਗਿਆਨ ਵਿਗਿਆਨ ਦਾ ਹੰਕਾਰ ਹੈ, ਉਹਨੂੰ ਸਾਈਡ ਤੇ ਰੱਖ ਕੇ ਵੱਡੇ ਹਿੱਤ ਦੇ ਵਿੱਚ, ਪੰਜਾਬ ਦੇ ਵੱਡੇ ਹਿੱਤ ਦੇ ਵਿੱਚ ਜਿਹੜੀਆਂ ਗਲਤੀਆਂ ਪਹਿਲਾਂ ਹੋ ਗਈਆਂ ਉਹਨਾਂ ਗਲਤੀਆਂ ਨੂੰ ਬਖਸ਼ਾ ਲੈਣਾ ਚਾਹੀਦਾ।
ਹੰਕਾਰ। ਹਾਂਜੀ, ਹਾਂਜੀ,
ਤੇ ਜਿਸ ਤਰ੍ਹਾਂ ਦੀਆਂ ਜ਼ਮੀਨਾਂ 'ਚ sukka kaddu ਕਰਕੇ ਝੋਨੇ ਦੀ ਖੇਤੀ ਸਫਲਤਾਪੂਰਵਕ ਸਿਰੇ ਚਾੜ੍ਹੀ ਜਾ ਸਕਦੀ ਹੈ, ਉਹਨਾਂ ਸਾਰੇ ਇਲਾਕਿਆਂ 'ਚ, ਉਹਨਾਂ ਸਾਰੀਆਂ ਜ਼ਮੀਨਾਂ 'ਚ ਕਾਨੂੰਨ ਬਣਾ ਕੇ ਰਵਾਇਤੀ ਕੱਦੂ ਬੈਨ ਕੀਤਾ ਜਾਵੇ।
ਬੈਨ ਕੀਤਾ ਜਾਵੇ,
ਸਰਕਾਰ ਇਹ ਗੱਲ ਜਿਹੜੀ ਆ ਸਾਡੀ, ਉਹਨੂੰ ਸੁਣ ਕੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਇਹ ਗੱਲ ਸਾਡੀ ਮੰਨੇ ਤੇ ਲਾਗੂ ਕੀਤੀ ਜਾਵੇ, ਚਾਹੇ ਫੋਰਸਫੁਲੀ ਕਰਨੀ ਪੜੇ।
ਮੰਨੇ, ਲੋਕਾਂ ਤੇ ਲਾਗੂ ਕੀਤੀ ਜਾਵੇ, ਫੋਰਸੀਫੁਲੀ ਕਰਨੀ।
ਠੀਕ ਹੈ ਜੀ। ਤੇ ਇਹਦੇ ਇਲਾਵਾ ਜਿਹੜੀਆਂ ਹਲਕੀਆਂ ਜ਼ਮੀਨਾਂ, ਰੇਤਲੀਆਂ ਜ਼ਮੀਨਾਂ, ਕਈ ਵਾਰੀ ਸੁਣਨ 'ਚ ਇਹ ਵੀ ਆਉਂਦਾ, ਦੇਖਣ 'ਚ ਵੀ ਆਉਂਦਾ ਕਿ ਰੇਤਲੀਆਂ ਜ਼ਮੀਨਾਂ ਦੇ ਵਿੱਚ ਵੀ sukka kaddu ਕਾਮਯਾਬ ਹੋਇਆ। ਉਹ Dr. Daler Singh ਉਹਦੇ ਬਾਰੇ ਬਿਹਤਰ ਜਾਣਦੇ ਆ, ਪਰ ਫਿਰ ਵੀ ਜੇ ਰੇਤਲੀਆਂ ਨੂੰ ਛੱਡ ਵੀ ਦਈਏ ਤਾਂ ਦਰਮਿਆਨੀਆਂ ਤੇ ਭਾਰੀਆਂ ਜ਼ਮੀਨਾਂ ਦੇ ਵਿੱਚ ਜਿਹੜਾ ਹੈਗਾ ਰਵਾਇਤੀ ਕੱਦੂ ਹਰ ਹਾਲ 'ਚ ਬੈਨ ਹੋਣਾ ਚਾਹੀਦਾ, ਕਿਉਂਕਿ ਸਾਡੇ ਕੋਲੇ ਇੱਕ ਹੀ ਖੇਤ ਦੇ ਵਿੱਚ ਅਸੀਂ ਇਹਦਾ ਰਿਜ਼ਲਟ ਦੇਖ ਚੁੱਕੇ ਹਾਂ।
ਬੈਨ ਦੇਖ ਲਿਆ ਜੀ। ਹਾਂਜੀ
ਤੇ ਭਾਜੀ ਆਪਣੇ ਖੇਤ ਦੇ ਗੁਆਂਢੀ ਤੇ ਆਪਣੇ ਪਿੰਡ ਦੇ ਲੋਕਾਂ ਨੇ ਵੀ ਇਹ ਰਿਜ਼ਲਟ ਵੇਖਿਆ?
ਹਾਂਜੀ, ਕਾਫੀ ਮੇਰੇ ਮਿੱਤਰ ਕਿਸਾਨ ਜਿਹੜੇ ਆਏ ਆ ਮੇਰੇ ਕੋਲੇ, ਦੇਖ ਕੇ ਗਏ ਆ। ਬਾਕੀ ਕੁਝ ਵੀਡੀਓ ਮੈਂ Dr. Daler Singh ਨੂੰ ਭੇਜੀਆਂ ਸੀ, ਉਹਨਾਂ ਦੇ ਕਾਲਾਂ ਆਉਂਦੀਆਂ, ਬੜੀ ਦੂਰੋਂ ਦੂਰੋਂ ਕਾਲਾਂ ਆਉਂਦੀਆਂ, ਤੇ ਉਹ ਰਿਜ਼ਲਟ ਵੀ ਦੇਖਣਾ ਵੀ ਚਾਹੁੰਦੇ, ਵੀਡੀਓ ਵੀ ਉਹਨਾਂ ਨੂੰ ਭੇਜੀ ਦੀਆਂ ਵੀ ਦੇਖੋ ਰਿਜ਼ਲਟ।
ਜੀ ਜੀ ਜੀ।
ਮੇਰੇ ਧਿਆਨ 'ਚ ਦੂਜੇ ਨਾਲੋਂ, ਰਵਾਇਤੀ ਕੱਦੂ ਨਾਲੋਂ ਇਹਦਾ ਜਿਹੜਾ ਸੁੱਕੇ ਕੱਦੂ ਦਾ ਝਾੜ 5 ਮਣ ਜ਼ਿਆਦਾ ਆਉਂਦਾ ਮੇਰੇ ਖੇਤ 'ਚ।
ਕੁਆਲਿਟੀ ਵੀ ਵਧੂਗੀ, ਵਜ਼ਨ ਵੀ ਵਧੂਗਾ ਤੇ ਕੀੜਿਆਂ ਦਾ ਅਟੈਕ ਵੀ ਨਹੀਂ ਹੋਇਆ ਇਹਦੇ 'ਚ, ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਵੀ ਨਹੀਂ ਲੱਗੀ ਜੀ।
ਵਧੂਗੀ, ਵਧੂਗਾ। ਨਾ ਜੀ, ਨਾ ਜੀ ਨਾ, ਫੰਗਸ ਤਾਂ ਆਉਂਦੀ ਨਹੀਂ
ਸੋ ਦੋਸਤੋ, ਆਮ ਝੋਨਿਆਂ ਦੇ ਵਿੱਚ ਜਿੱਥੇ ਰਵਾਇਤੀ ਕੱਦੂ ਕਰਕੇ jhona ਲਾਇਆ ਜਾਂਦਾ, ਉੱਥੇ ਨਾ jhona ਯੱਬ ਨੂੰ ਹੀ ਫੜਿਆ ਰਹਿੰਦਾ।
ਯੱਬ ਨੂੰ।
ਪਹਿਲਾਂ ਰੂਟ ਰੋਟ ਪੈ ਗਈ, ਫੁੱਟ ਰੋਟ ਪੈ ਗਈ, ਸ਼ੀਥ ਬਲਾਈਟ ਪੈ ਗਈ, ਲੀਫ ਬਲਾਸਟ ਆ ਗਿਆ, ਨੈਕ ਬਲਾਸਟ ਆ ਗਿਆ, ਹਲਦੀ ਡੋਡੀ ਆ ਗਈ, ਮਤਲਬ ਕੋਈ ਨਾ ਕੋਈ ਪੰਗਾ ਪਿਆ ਹੀ ਰਹਿੰਦਾ।
ਹਾਂਜੀ, ਪਿਆ ਹੀ ਰਹਿੰਦਾ, ਪਤਾ ਹੀ ਨਹੀਂ ਕਿੰਨੀਆਂ ਬਿਮਾਰੀਆਂ ਆਈ ਜਾਂਦੀਆਂ,
ਠੀਕ ਹੈ, ਕਿਉਂਕਿ ਉੱਥੇ ਸਿੱਲ ਹਨੇਰਾ ਤੇ ਹੁਮਸ ਵਾਲਾ ਮਾਹੌਲ ਬਣ ਜਾਂਦਾ ਤੇ ਉਹਦੇ ਚੱਲਦਿਆਂ ਉੱਥੇ ਕੀੜਿਆਂ ਦਾ ਅਟੈਕ ਵੀ ਹੁੰਦਾ।
ਬਣ ਜਾਂਦਾ ਜੀ। ਜੀ।
ਤੇ ਜਦੋਂ jhona ਯੱਬ ਨੂੰ ਫੜਿਆ ਰਿਹਾ ਹੋਊਗਾ ਰਹੂਗਾ ਤਾਂ ਫਿਰ ਕਿਸਾਨ ਵੀ ਯੱਬ ਨੂੰ ਹੀ ਫੜਿਆ ਰਹੂਗਾ।
ਤੇ ਕਿਸਾਨ ਵੀ ਫੜਿਆ ਯੱਬ ਨੂੰ ਫੜਿਆ ਰਹੂਗਾ।
ਸੋ ਭਾਈ ਇਸ ਯੱਬ ਤੋਂ ਜੇ ਪਾਉਣਾ ਛੁਟਕਾਰਾ ਤਾਂ ਬਾਈ ਜੀ ਨੇ ਆਪਣੀ ਇੱਕ ਹੀ ਖੇਤ ਦੇ ਵਿੱਚ ਤਿੰਨ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਤਜਰਬਾ ਕਰਕੇ ਤੁਹਾਡੇ ਸਾਹਮਣੇ ਚੀਜ਼ ਰੱਖਤੀ ਆ।
ਹਾਂਜੀ ਹਾਂਜੀ ਹਾਂਜੀ।
ਬਾਈ ਜੀ ਦਾ ਫੋਨ ਨੰਬਰ ਤੁਹਾਡੀ ਸਕਰੀਨ ਤੇ ਆ, ਬਾਈ ਜੀ ਬੋਲ ਵੀ ਦਿਓ
70095 34716, 9464802205, ਮੇਰੇ ਦੋਨੋਂ ਨੰਬਰ ਹੀ ਚੱਲਦੇ ਆ।
ਜੀ। ਜੀ। ਸੋ ਇਹ ਦੋਨੇ ਨੰਬਰ ਤੁਹਾਡੀ ਸਕਰੀਨ ਤੇ ਆ, ਬਾਈ ਜੀ ਨੂੰ ਫੋਨ ਕਰਕੇ ਬੇਸ਼ੱਕ ਖੇਤ ਆ ਕੇ ਤੁਸੀਂ ਤਸੱਲੀ ਕਰਕੇ ਜਾਓ, ਕਿਉਂਕਿ ਸਿੱਖਣ ਵਾਸਤੇ ਜੇ ਤੁਹਾਨੂੰ ਘਰੋਂ ਨਿਕਲਣਾ ਪੈਂਦਾ ਤਾਂ ਲਾਜ਼ਮੀ ਨਿਕਲੋ।
ਜਾਓ ਜੀ, ਜ਼ਰੂਰ ਨਿਕਲੋ ਜੀ।
ਤੇ ਜੇ ਇੱਥੇ ਚੱਲ ਕੇ ਆਉਂਗੇ ਤੇ ਇੱਥੋਂ ਸਾਰਾ ਕੁਝ ਦੇਖ ਸਮਝ ਕੇ ਜਾਓਗੇ ਤਾਂ ਹੀ ਤੁਹਾਡੇ ਖੇਤ 'ਚ ਚੀਜ਼ਾਂ ਬਦਲਣਗੀਆਂ, ਤੁਹਾਡੀ ਜ਼ਿੰਦਗੀ 'ਚ ਚੀਜ਼ਾਂ ਬਦਲਣਗੀਆਂ।
ਹਾਂਜੀ ਹਾਂਜੀ, ਬਦਲਣਗੀਆਂ ਜੀ, ਬਦਲਣਗੀਆਂ।
ਤੇ ਇੱਕ ਵਾਰ ਫੇਰ ਸਰਕਾਰ ਨੂੰ ਵੀ ਬੇਨਤੀ ਹੈ ਤੇ ਮੁੱਖ ਧਾਰਾ ਦੇ ਖੇਤੀ ਅਦਾਰਿਆਂ ਨੂੰ ਵੀ ਬੇਨਤੀ ਹੈ ਕਿ ਭਾਈ ਜਿੱਥੇ ਜਿੱਥੇ ਸੰਭਵ ਹੈ ਉੱਥੇ ਰਵਾਇਤੀ ਕੱਦੂ ਤੇ ਬੈਨ ਲਾਇਆ ਜਾਵੇ ਤੇ ਸੁੱਕੇ ਕੱਦੂ ਵਾਲੀ ਜਿਹੜੀ ਤਕਨੀਕ ਹੈ Dr.
ਬੇਨਤੀ ਹੈ। ਹਾਂਜੀ, ਬੈਨ ਕੀਤਾ ਜਾਵੇ। ਹਾਂਜੀ, ਸੁੱਕੇ ਕੱਦ।
Daler Singh ਵੱਲੋਂ ਵੱਡੇ ਪੱਧਰ ਤੇ ਪ੍ਰਚਲਿਤ ਕੀਤੀ ਗਈ ਪੰਜਾਬ ਦੇ ਵਿੱਚ, ਇਹਨੂੰ ਰੈਕਮੈਂਡ ਕੀਤਾ ਜਾਵੇ ਆਪੋ ਆਪਣੇ ਈਗੋ ਨੂੰ ਸਾਈਡ ਤੇ ਰੱਖ ਕੇ, ਤਾਂ ਕਿ ਪੰਜਾਬ ਦਾ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹਦੇ ਜਿਹੜੇ ਸੋਮੇ ਨੂੰ ਅਸੀਂ ਵਾਪਸ ਉੱਪਰ ਲਿਆਈਏ ਤੇ ਪੰਜਾਬ ਨੂੰ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੀ ਜਿਹੜੀ ਤਬਾਹੀ ਸਾਡੇ ਸਾਹਮਣੇ ਖੜੀ ਹੈ ਉਹ ਤੋਂ ਬਚਾਉਣ ਦੇ ਵਿੱਚ ਇੱਕ ਆਪਣਾ ਬਣਦਾ ਯੋਗਦਾਨ ਪਾ ਸਕੀਏ।
ਹਾਂਜੀ ਜੀ, ਰੱਖ ਕੇ ਜੀ, ਬਚ ਸਕੇ ਲਈ।
ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।